ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਆਪਣੇ YouTube channel ਤੇ। ਤੇ ਅੱਜ ਆਪਾਂ ਬਣਾਵਾਂਗੇ ਬੇਸਣ ਦੇ ਲੱਡੂ। ਬੜੇ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਬੜੇ ਹੀ ਆਸਾਨ ਤਰੀਕੇ ਨਾਲ ਆਪਾਂ ਬੇਸਣ ਦੇ ਦਾਣੇਦਾਰ ਲੱਡੂ ਬਣਾ ਕੇ ਘਰ ਦੇ ਵਿੱਚ ਤਿਆਰ ਕਰਾਂਗੇ। ਹਲਵਾਈ ਸਟਾਈਲ ਬਿਲਕੁਲ ਲੱਡੂ ਬਣਾਵਾਂਗੇ, ਬਿਨਾਂ ਚਾਹਣੀ ਤੋਂ ਆਪਾਂ ਲੱਡੂ ਬਣਾ ਕੇ ਕਰਾਂਗੇ ਤਿਆਰ। ਬੇਸਣ ਦੇ ਲੱਡੂ ਬਣਾਉਣ ਵਾਸਤੇ ਇੱਥੇ ਮੇਰੇ ਕੋਲ 2 ਕੌਲੀਆਂ ਬੇਸਣ ਦੀਆਂ, ਤੁਸੀਂ ਕੋਈ ਵੀ ਬੇਸਣ ਬਰੀਕ ਜਾਂ ਮੋਟਾ ਬੇਸਣ ਵਰਤ ਸਕਦੇ ਹੋ। ਤੇ ਇੱਕ ਕੌਲੀ ਲਈ ਆਪਾਂ ਨੇ ਘੀ ਦੀ। ਗੈਸ ਦੇ ਉੱਪਰ ਆਪਾਂ ਨੇ ਕੜਾਈ ਨੂੰ ਰੱਖ ਲਿਆ ਹੈ ਤੇ ਇਹਦੇ ਵਿੱਚ ਅੱਧਾ ਕੌਲੀ ਆਪਾਂ ਨੇ ਘੀ ਪਾ ਦੇਵਾਂਗੇ ਤੇ ਅੱਧੀ ਕੌਲੀ ਘੀ ਦੀ ਆਪਾਂ ਬਾਅਦ 'ਚ ਪਾਵਾਂਗੇ। ਘੀ ਨੂੰ ਗਰਮ ਕਰਨ ਤੇ ਇਹਦੇ ਵਿੱਚ ਵੱਡੇ 2 ਚਮਚ ਸੂਜੀ ਦੇ ਲਿੱਤੇ ਆ ਮੈਂ, ਉਹ ਪਾ ਦੇਵਾਂਗੇ। ਸੂਜੀ ਨੂੰ 2 ਤੋਂ 3 ਮਿੰਟ ਤੱਕ ਆਪਾਂ ਘੱਟ ਗੈਸ ਤੇ ਹੀ ਪਕਾਉਣਾ। ਸੂਜੀ ਦਾ ਆਪਾਂ ਨੇ ਕਲਰ ਚੇਂਜ ਨਹੀਂ ਕਰਨਾ, ਕਿਉਂਕਿ ਬਾਅਦ ਦੇ ਵਿੱਚ ਵੀ ਸੂਜੀ ਨੂੰ ਆਪਾਂ ਪਕਾਵਾਂਗੇ ਬੇਸਣ ਦੇ ਨਾਲ।
ਇਸ ਤਰ੍ਹਾਂ ਜਦੋਂ ਸੂਜੀ ਨੂੰ ਪਹਿਲਾਂ ਆਪਾਂ ਪਕਾ ਲਵਾਂਗੇ ਤਾਂ ਲੱਡੂਆਂ ਦੇ ਵਿੱਚ ਬਹੁਤ ਵਧੀਆ ਫਲੇਵਰ ਆਵੇਗਾ।
ਸੂਜੀ ਪਾਉਣ ਦੇ ਨਾਲ ਜਿਹੜੀ ਆਪਣੇ ਲੱਡੂ ਆ ਬਹੁਤ ਵਧੀਆ ਤੇ ਦਾਣੇਦਾਰ ਬਣ ਕੇ ਤਿਆਰ ਹੋਣਗੇ ਤੇ ਟੇਸਟੀ ਵੀ ਬਹੁਤ ਲੱਡੂ ਆਪਣੇ ਬਣ ਕੇ ਤਿਆਰ ਹੋਣਗੇ।
ਸੂਜੀ ਦੇ ਵਿੱਚ ਪਹਿਲਾਂ ਆਪਾਂ ਇੱਕ ਕੌਲੀ ਬੇਸਣ ਦੀ ਐਡ ਕਰਕੇ ਇਸ ਤਰ੍ਹਾਂ ਜਦੋਂ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਬੇਸਣ ਐਡ ਕਰਾਂਗੇ ਤਾਂ ਬੇਸਣ ਦੀਆਂ ਗੰਢਾਂ ਨਹੀਂ ਬਣਨਗੀਆਂ। ਇੱਕ ਕੌਲੀ ਨੂੰ ਚੰਗੀ ਤਰ੍ਹਾਂ ਘੀ ਦੇ ਵਿੱਚ ਮਿਕਸ ਕਰਨ ਤੋਂ ਬਾਅਦ ਆਪਾਂ ਜਿਹੜੀ ਦੂਸਰੀ ਕੌਲੀ ਲਿੱਤੀ ਹੈ ਬੇਸਣ ਦੀ, ਉਹਨੂੰ ਵੀ ਆਪਾਂ
ਇਹਦੇ ਵਿੱਚ ਐਡ ਕਰ ਦੇਵਾਂਗੇ। ਬੇਸਣ ਐਡ ਕਰਨ ਤੋਂ ਜਿਹੜਾ ਆਪਾਂ ਨੇ ਕੌਲੀ ਦੇ ਵਿੱਚ ਬਚਾ ਕੇ ਘੀ ਰੱਖਿਆ ਸੀਗਾ, ਉਹਨੂੰ ਵੀ ਆਪਾਂ ਬੇਸਣ ਦੇ ਵਿੱਚ ਐਡ ਕਰ ਦੇਵਾਂਗੇ ਤੇ ਚੰਗੀ ਤਰ੍ਹਾਂ ਬੇਸਣ ਨੂੰ ਘੀ ਦੇ ਵਿੱਚ ਮਿਕਸ ਕਰ ਲਵਾਂਗੇ। ਤੇ ਮੈਂ ਘਿਓ ਦੇ ਵਿੱਚ ਚੰਗੀ ਤਰ੍ਹਾਂ ਬੇਸਣ ਨੂੰ ਮਿਕਸ ਕਰ ਲਿਆ ਹੈ। 10 ਮਿੰਟ ਤੱਕ ਘੱਟ ਗੈਸ 'ਤੇ ਆਪਾਂ ਬੇਸਣ ਨੂੰ ਭੁੰਨ ਕੇ ਤਿਆਰ ਕਰਾਂਗੇ, ਤਾਂ ਜੋ ਜਿਹੜਾ ਆਪਣਾ ਬੇਸਣ ਆ ਉਹ ਕੱਚਾ ਨਾ ਰਹੇ। 6 ਮਿੰਟ ਹੋ ਗਿਆ ਲਗਾਤਾਰ ਆਪਾਂ ਨੇ ਬੇਸਣ ਨੂੰ ਘੱਟ ਗੈਸ 'ਤੇ ਭੁੰਨਦਿਆਂ ਹੋਇਆਂ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਕਰਾਂਗੇ ਪਾਣੀ ਐਡ, ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਪਾਣੀ ਨੂੰ ਬੇਸਣ ਦੇ ਵਿੱਚ। ਇਹਦੇ ਨਾਲ ਜਿਹੜੇ ਆਪਣੇ ਲੱਡੂ ਆ ਬਹੁਤ ਹੀ ਵਧੀਆ ਤੇ ਦਾਣੇਦਾਰ ਬਣ ਕੇ ਤਿਆਰ ਹੋਣਗੇ।
ਅੱਧੀ ਕੌਲੀ ਤੋਂ ਵੀ ਘੱਟ ਪਾਣੀ ਆਪਾਂ ਨੇ ਐਡ ਕੀਤਾ ਹੈ। ਬਿਲਕੁਲ ਨਵਾਂ ਤਰੀਕਾ ਹੈ, ਇਸ ਤਰੀਕੇ ਨਾਲ ਤੁਸੀਂ ਲੱਡੂ ਬਣਾਇਓ, ਬਹੁਤ ਹੀ ਵਧੀਆ ਬਣਨਗੇ। ਤੇ ਹੁਣ ਆਪਾਂ ਗੈਸ ਕਰ ਦੇਵਾਂਗੇ ਬੰਦ।
ਤੇ ਗੈਸ ਤੋਂ ਕੜਾਹੀ ਨੂੰ ਉਤਾਰ ਕੇ ਸਾਈਡ ਤੇ ਰੱਖ ਲਵਾਂਗੇ। ਜਦੋਂ ਆਪਾਂ ਨੇ ਕੜਾਹੀ ਨੂੰ ਗੈਸ ਤੋਂ ਉਤਾਰ ਲਿਆ ਹੈ, ਥੋੜ੍ਹਾ ਜਿਹਾ ਠੰਡਾ ਕਰਨ ਤੋਂ ਬਾਅਦ ਤੁਸੀਂ ਕੋਈ ਵੀ ਇਹਦੇ ਵਿੱਚ ਡਰਾਈ ਫਰੂਟ ਐਡ ਕਰ ਸਕਦੇ ਹੋ, ਪਰ ਮੈਂ ਲੱਡੂਆਂ ਨੂੰ ਇੱਕ ਸਿੰਪਲ ਤਰੀਕੇ ਨਾਲ ਬਣਾ ਕੇ ਤਿਆਰ ਕਰਨਾ ਹੈ। ਹੁਣ ਆਪਾਂ ਨੇ ਬੇਸਣ ਨੂੰ ਠੰਡਾ ਕਰ ਲਿਆ ਹੈ ਤੇ ਥੋੜ੍ਹੇ ਜਿਹੇ ਗਰਮ ਬੇਸਣ ਦੇ ਵਿੱਚ ਹੀ ਆਪਾਂ ਨੇ ਖੰਡ ਜਿਹੜੀ ਐਡ ਕਰਨੀ ਆ। ਜ਼ਿਆਦਾ ਆਪਾਂ ਨੇ ਠੰਡਾ ਬੇਸਣ ਨਹੀਂ ਕਰਨਾ ਹੈਗਾ। ਹਲਕਾ ਜਿਹਾ ਬੇਸਣ ਆਪਣਾ ਗਰਮ ਹੋਣਾ ਚਾਹੀਦਾ ਤੇ ਉਹਦੇ ਵਿੱਚ ਹੀ ਆਪਣੀ ਖੰਡ ਚੰਗੀ ਤਰ੍ਹਾਂ ਮਿਕਸ ਹੋ ਜਾਏਗੀ। ਆਪਾਂ ਨੇ ਬੇਸਣ ਦੇ ਵਿੱਚ ਖੰਡ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਏ। ਕੜਾਹੀ ਗਰਮ ਆ, ਇਸ ਕਰਕੇ ਆਪਾਂ ਇੱਕ ਥਾਲ ਦੇ ਵਿੱਚ ਬੇਸਣ ਨੂੰ ਕੱਢ ਲਵਾਂਗੇ। ਲੋ ਜੀ, ਆਪਾਂ ਨੇ ਬੇਸਣ ਦੇ ਲੱਡੂ ਤਿਆਰ ਕਰ ਲਿਆ ਤੇ ਆਪਾਂ ਵੱਟ ਵੱਟ ਕੇ ਇੱਕ ਪਲੇਟ ਦੇ ਵਿੱਚ ਬੇਸਣ ਦੇ ਲੱਡੂਆਂ ਨੂੰ ਰੱਖੀ ਜਾਵਾਂਗੇ। ਬਹੁਤ ਹੀ ਵਧੀਆ ਤੇ ਆਪਾਂ ਟੇਸਟੀ ਲੱਡੂ ਘਰ ਦੇ ਵਿੱਚ ਬਣਾ ਕੇ ਤਿਆਰ ਕਰੇ ਆ। ਕੋਈ ਵੀ ਕਹਿ ਨਹੀਂ ਸਕਦਾ ਵੀ ਤੁਸੀਂ ਬਾਜ਼ਾਰ ਚੋਂ ਲਿਆਂਦੇ ਆ ਜਾਂ ਘਰੇ ਬਣਾਏ ਆ ਲੱਡੂ। 2 ਕੌਲੀਆਂ ਬੇਸਣ ਤੇ 1 ਕੌਲੀ ਘੀ ਦੇ ਨਾਲ ਆਪਾਂ ਨੇ ਘਰ ਦੇ ਵਿੱਚ ਬਹੁਤ ਹੀ ਆਸਾਨ ਤਰੀਕੇ ਨਾਲ ਬੇਸਣ ਦੇ ਲੱਡੂ ਬਣਾ ਕੇ ਤਿਆਰ ਕੀਤੇ ਨੇ। ਇੱਕ ਲੱਡੂ ਆਪਾਂ ਤੁਹਾਨੂੰ ਤੋੜ ਕੇ ਵੀ ਦਿਖਾ ਦੇਵਾਂਗੇ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਨਰਮ ਲੱਡੂ ਬਣੇ ਨੇ।
ਤੁਸੀਂ ਇਸ ਰੈਸਪੀ ਨੂੰ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਓ। ਜੇਕਰ ਤੁਹਾਨੂੰ ਸਾਡੀ ਇਹ ਰੈਸਪੀ ਵਧੀਆ ਲੱਗੀ ਆ, ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਡੀਆਂ ਹੋਰ ਰੈਸਪੀਆਂ ਦੇਖਣ ਵਾਸਤੇ। ਸਾਡੀ ਅੱਜ ਦੀ ਰੈਸਪੀ ਦੇਖਣ ਵਾਸਤੇ ਤੁਹਾਡਾ ਧੰਨਵਾਦ।